ਅੱਜ ਪਹਿਲਾਂ ਤਾਂ ਤਸਵੀਰ ਨੂੰ ਚੰਗੀ ਤਰ੍ਹਾਂ ਦੇਖੋ। ਅੱਜ ਤੁਹਾਨੂੰ ਇੱਕ ਮੁੰਡੇ ਦੀ ਮਿਹਨਤ ਨਾਲ ਹੋਏ ਚਮਤਕਾਰ ਬਾਰੇ ਦਿਖਾਉਣਾ ਹੈ। ਪਹਿਲਾਂ ਤਸਵੀਰ ਦੇ ਵਿੱਚ ਕੀ ਸੀ ਵਛੇਰਾ ਤੇ ਆਹ ਵੇਖੋ ਹੁਣ ਦੇ ਹਾਲਾਤ। ਬਾਈ ਨੇ ਸੱਚੀ ਯਾਰ ਐਡੀ ਰੂਹ ਨਾਲ ਵਛੇਰਾ ਤਿਆਰ ਕੀਤਾ ਤੇ ਨਾਂ ਰੱਖਿਆ ਵਛੇਰੇ ਦਾ ਪ੍ਰਧਾਨ। ਤੇ ਕਹਿੰਦੇ ਆ ਵੀ ਪ੍ਰਭਾਤ ਘੋੜੇ ਦਾ ਡਾਇਰੈਕਟ ਪੁੱਤ ਹੈ, DNA ਪਾਸ ਹੈ, ਉਹ ਵੀ ਤੁਹਾਨੂੰ ਵਿਖਾ ਦਿੰਦੇ ਆ। ਰਿਪੋਰਟਾਂ ਚੱਲ ਪਈਆਂ ਨਾਲ, DNA ਪਾਸ ਹੋ ਗਿਆ ਸੱਜਣੋ। ਤੇ ਮਾਂ ਇਹਦੀ ਹੈਗੀ ਹੈ ਤੂਫਾਨ ਘੋੜੇ ਦੀ ਸਕੀ ਭੈਣ। ਕਹਿੰਦੇ ਵੀ ਬਹੁਤ ਪੁਰਾਣੀ ਘੋੜੀ ਆ, 29-30 ਸਾਲ ਉਮਰ ਹੈ, ਪਥੇੜੀ ਵਾਲੇ ਘੋੜੇ ਦੀ ਬੱਚੀ ਹੈ। ਇਹਦੀ ਮਾਂ 62 ਇੰਚ ਦੀ ਘੋੜੀ ਹੈ। ਤੇ ਇਹ ਵੀਰ ਨੇ ਜਮਾ ਡਿੱਗਿਆ ਲਿਆਂਦਾ ਸੀਗਾ, ਜਮਾ ਪੈਰਾਂ 'ਚ ਸੀਗਾ ਇਹ ਵਛੇਰਾ। ਬਾਈ ਕਹਿੰਦਾ ਵੀ ਦੋ ਤਿੰਨਾਂ ਜਾਣਿਆਂ ਨੇ ਅਸੀਂ ਮਸਾਂ ਚੱਕ ਕੇ ਗੱਡੀ 'ਚ ਚੜਾਇਆ ਸੀ ਜਿੱਦਣ ਲੈਣ ਗਏ ਸੀ। ਉਹ ਤੁਹਾਨੂੰ ਪਹਿਲਾਂ ਹਾਲਾਤ ਮੈਂ ਦਿਖਾ ਹੀ ਦਿੱਤੇ ਆ। ਪਰ ਯਾਰ ਆਪਾਂ ਕਹਿੰਦੇ ਹੁੰਦੇ ਆ ਕਿ ਚਮਤਕਾਰ ਹੁੰਦੇ ਜ਼ਰੂਰ ਆ ਜ਼ਿੰਦਗੀ ਦੇ ਵਿੱਚ, ਪਰ ਤੁਹਾਡੀ ਮਿਹਨਤ ਸੱਚੀ ਹੋਣੀ ਚਾਹੀਦੀ ਹੈ, ਤੁਹਾਡੀ ਲਗਨ ਸੱਚੀ ਹੋਣੀ ਚਾਹੀਦੀ ਹੈ। ਤੇ ਵੀਰ ਨੇ ਯਾਰ ਇੰਨਾ ਸੋਹਣਾ ਵਛੇਰਾ ਤਿਆਰ ਕਰਕੇ ਆਪਾਂ ਨੂੰ ਦਿਖਾਇਆ ਹੈ। ਤੇ ਬਾਈ ਜੀ ਹੁਣ ਤਾਂ ਯਾਰ ਤੁਸੀਂ ਸਪੋਰਟ ਕਰਨੀ ਤੁਹਾਡੀ ਬਣਦੀ ਹੈ। ਵੀਰ ਬਣ ਕੇ ਮੇਰੀ ਪਰਸਨਲੀ ਤੌਰ ਤੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਇੱਕ ਬੇਨਤੀ ਹੈ, ਯਾਰ ਭਰਾ ਨੂੰ ਆਪਾਂ ਦੱਬ ਕੇ ਸਪੋਰਟ ਕਰਨੀ ਹੈ। ਨਾਰਮਲ ਜਿਹਾ ਬੰਦਾ ਹੈ, ਨਾਰਮਲ ਜਿਹਾ ਛੋਟਾ ਜ਼ਿਮੀਂਦਾਰ ਹੈ ਵੀਰ, ਪਰ ਯਾਰ ਉਹਨੇ ਘੋੜਾ ਬੜਾ ਸੋਹਣਾ ਤਿਆਰ ਕਰਤਾ ਬਾਈ। ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਬਾਂਹ ਫੜੇ, ਆਪਾਂ ਇਹ ਅਰਦਾਸ ਕਰਦੇ ਆਂ। ਤੇ ਤੁਸੀਂ ਜਿਹੜੇ ਭਰਾ ਹੋ ਜਿਨ੍ਹਾਂ ਨੇ ਘੋੜੀਆਂ ਰੱਖੀਆਂ, ਉਹ ਵੀ ਭਰਾ ਜਰੂਰ ਜਰੂਰ ਮੇਰੇ ਵੀਰ ਸਪੋਰਟ ਕਰੋ ਬਾਈ ਦੀ। ਆਪਾਂ ਵੱਧ ਤੋਂ ਵੱਧ ਬਾਈ ਤੋਂ ਘੋੜੀਆਂ ਵੀ ਭਰਾਈਏ, ਕਿਉਂਕਿ ਖਾਨਦਾਨ ਚੰਗਾ ਹੈ ਦੋਵੇਂ ਪਾਸਿਓਂ, ਮਾਂ ਵਾਲਾ ਖਾਨਦਾਨ ਵੀ ਚੰਗਾ ਹੈ ਤੇ ਬਾਪ ਵਾਲੇ ਪਾਸਿਓਂ ਤਾਂ ਤੁਹਾਨੂੰ ਦੱਸਤਾ ਹੈ ਕਿ ਪ੍ਰਭਾਤ ਘੋੜੇ ਦਾ ਡਾਇਰੈਕਟ ਪੁੱਤ ਹੈ ਸੱਜਣੋ। ਕਿ ਘੋੜੇ ਦੇ ਵਿੱਚ ਯਾਰ 1% ਵੀ ਕਮੀ ਹੈ ਨਹੀਂ ਕਿਸੇ ਵੀ ਚੀਜ਼ ਦੀ। ਇਹੋ ਜਿਹਾ ਰੰਗ ਬਹੁਤ ਘੱਟ ਵੇਖਣ ਨੂੰ ਆਪਾਂ ਨੂੰ ਮਿਲਦਾ ਹੈ, ਮਾਰਕਿੰਗ ਬਹੁਤ ਜ਼ਬਰਦਸਤ ਹੈ, ਘੋੜੇ ਦੇ ਵਿੱਚ ਬਰੀਕੀਆਂ ਕੁੱਟ-ਕੁੱਟ ਕੇ ਭਰੀਆਂ ਹੋਈਆਂ ਨੇ। ਸੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਓ। ਤੇ ਪਿੰਡ ਹੈ ਭਰਾਵਾਂ ਦਾ 3C ਛੋਟੀ ਤੇ ਜ਼ਿਲ੍ਹਾ ਸ਼੍ਰੀ ਗੰਗਾਨਗਰ। ਤੇ ਵੱਧ ਚੜ੍ਹ ਕੇ ਬਾਈ ਨੂੰ ਸਪੋਰਟ ਕਰਨੀ, ਵੀਡੀਓ ਸ਼ੇਅਰ ਕਰਿਓ। ਜਿਨ੍ਹਾਂ ਨੇ ਪਿਛਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਤੇ ਸੋਹਣੇ ਕਮੈਂਟ ਕੀਤੇ, ਉਹਨਾਂ ਵੀਰਾਂ ਚ ਕੁਝ ਭਰਾਵਾਂ ਦੇ ਨਾਮ ਨੇ ਜੀ: ਗੁਰਮੀਤ ਸਿੰਘ, ਰਕੇਸ਼ ਸ਼ਰਮਾ, ਇੰਦਰਜੀਤ ਸਿੰਘ ਭੁੱਲਰ, ਬਾਬਾ ਮਾਲੀ, ਸੰਤੋਖ ਸਿੰਘ, ਮੀਰਾ ਕੈਪਟਨ, ਮੋਹਨ ਸਿੰਘ, ਗੁਰਸੇਵਕ ਚੋਹਲਾ, ਸਿੱਧੂ ਰਣਜੀਤ, ਅੰਮ੍ਰਿਤਪਾਲ ਕਾਕਾ, ਜਸਵਿੰਦਰ ਸੰਧੂ, ਰਜਿੰਦਰ ਸਿੰਘ ਔਜਲਾ, ਰਾਮ ਸਿੰਘ ਗਿੱਲ, ਦੀਪਾ ਵਿਰਕ, ਜੋਤ ਡੇਅਰੀ ਫਾਰਮ, ਕੁਲਦੀਪ ਸੰਧੂ, ਸੁਖਚੈਨ ਸੰਘੇੜਾ, ਬਲਰਾਜ ਗਿੱਲ। ਆਜੋ ਕਰਦੇ ਹਾਂ ਗੱਲਬਾਤ, ਮਿਲਾਉਂਦੇ ਹਾਂ ਭਰਾਵਾਂ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਭਰਾਵਾਂ ਦਾ, ਸਾਰੇ ਸੱਜਣਾਂ ਦਾ, ਸਾਰੇ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਮੈਂ ਸੁਖ ਸੰਧੂ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਆ, ਉਹਨਾਂ ਵੀਰਾਂ ਦਾ ਵੀ ਮਾਣ ਸਤਿਕਾਰ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਬੜਾ ਹੀ ਸੋਹਣਾ ਤੇ ਬੜਾ ਹੀ ਚੰਗਾ ਘੋੜਾ ਵਿਖਾ ਕੇ ਹਟਿਆ।
ਅਕਸਰ ਆਪਾਂ ਗੱਲ ਕਰਦੇ ਹੁੰਨੇ ਆ ਕਿ ਯਾਰ ਚਮਤਕਾਰ ਹੁੰਦੇ ਜ਼ਰੂਰ ਆ, ਪਰ ਚਮਤਕਾਰ ਉਦੋਂ ਹੁੰਦੇ ਆ ਜਦੋਂ ਮਿਹਨਤ ਦੇ ਵਿੱਚ ਫੋਕਸ ਕਲੀਅਰ ਹੋਵੇ, ਸਾਡੀ ਮਿਹਨਤ ਦਿਨ ਰਾਤ ਇੱਕ ਕੀਤਾ ਹੋਵੇ, ਜਦੋਂ ਪਸੀਨਾ ਤੇ ਖੂਨ ਮਿਲਦੇ ਆ ਨਾ, ਫਿਰ ਉਹ ਪ੍ਰਮਾਤਮਾ ਜਿਹੜਾ ਉਹ ਵੀ ਆਪਦਾ ਮਿਹਰ ਭਰਿਆ ਹੱਥ ਹੈ ਜਿਹੜਾ ਤੁਹਾਡੇ ਸਿਰ ਤੇ ਰੱਖ ਦਿੰਦਾ। ਇਹ ਗੱਲ ਮੈਂ ਤਾਂ ਕਰੀ ਹੈ, ਸ਼ੁਰੂ 'ਚ ਵੀ ਤੁਹਾਨੂੰ ਮੈਂ ਦੱਸਤਾ ਵੈਸੇ ਤਾਂ, ਪਰ ਬਾਈ ਨੇ ਜਿਹੜਾ ਵਛੇਰਾ ਤੁਹਾਨੂੰ ਅਸੀਂ ਵਿਖਾਇਆ ਹੈ ਨਾ, ਇਹ ਵਛੇਰਾ ਜਮਾਂ ਹੀ ਡਿੱਗਿਆ ਚੱਕ ਕੇ ਲਿਆਇਆ ਸੀ ਬਾਈ, ਜਮਾਂ ਹੀ। ਆ ਫੋਟੋ ਫੇਰ ਦੁਬਾਰਾ ਮੈਂ ਚਲਾਤੀ। ਪਹਿਲਾਂ ਦੇ ਹਾਲਾਤ ਵਛੇਰੇ ਦੇ ਦੇਖ ਲਓ, ਬਾਕੀ ਤਾਂ ਆਪਾਂ ਬਾਈ ਤੋਂ ਹੀ ਪੁੱਛਾਂਗੇ, ਤੇ ਹੁਣ ਦੇ ਹਾਲਾਤ ਤੁਹਾਡੇ ਸਾਹਮਣੇ ਆ। ਸੋ ਭਰਾ ਨੇ ਮਿਹਨਤ ਬੜੀ ਕਰੀ ਹੈ, ਪਹਿਲਾ ਹੀ ਸਾਹਣ ਹੈ ਮੇਰੇ ਖਿਆਲ ਬਾਈ ਦਾ, ਬਹੁਤ ਹੈ, ਉਹ ਵੀ ਬਾਈ ਤੋਂ ਹੀ ਪੁੱਛਣਾ ਹੈ। ਪਰ ਭਰਾ ਦੇ ਸਿਰ ਤੇ ਨਾ ਆਪਦਾ ਸਪੋਰਟ ਦਾ ਹੱਥ ਜ਼ਰੂਰ ਜ਼ਰੂਰ ਮੇਰੇ ਵੀਰ ਰੱਖ ਦਿਓ। ਤੁਹਾਡੀ ਸਪੋਰਟ ਦੀ ਅੱਜ ਭਰਾ ਨੂੰ ਬਹੁਤ ਲੋੜ ਹੈ। ਕਾਰਨ ਇਹ ਹੈ ਸੱਜਣੋ ਕਿ ਨਾ ਤਾਂ ਚਾਂਦੀ ਦਾ ਚਮਚਾ ਉਦਣ ਮੂੰਹ ਦੇ ਵਿੱਚ ਸੀ ਜਿੱਦਣ ਬਾਈ ਜੰਮਿਆ ਸੀ, ਤੇ ਨਾ ਅੱਜ ਹੀ ਮੂੰਹ 'ਚ ਹੈ। ਨਾਰਮਲ ਪਰਿਵਾਰ ਹੈ, ਨਾਰਮਲ ਆਮ ਜ਼ਿਮੀਂਦਾਰਾਂ ਦਾ ਮੁੰਡਾ ਹੈ, ਤੇ ਬਾਈ ਨੂੰ ਆਪਾਂ ਦੱਬ ਕੇ ਸਪੋਰਟ ਕਰਨੀ ਹੈ ਤੇ ਘੋੜਾ ਵਿਖਾਉਣਾ ਤੁਹਾਨੂੰ। ਬਾਈ ਰਾਮ ਸੰਧੂ ਆਪਣੇ ਨਾਲ ਮੌਜੂਦ ਹੈ ਵੀਰ, ਤੇ ਇੱਧਰ ਮੇਰੇ ਸੱਜੇ ਹੱਥ ਬਾਈ ਅਰਜਨ ਬੈਠਾ ਹੈ ਜੀ, ਬਾਈ ਅਰਜਨ ਬਿਸ਼ਨੋਈ। ਇੱਧਰ ਬਾਈ ਹੋਣੀ ਬੈਠੇ ਨੇ ਜੀ ਸਰਦਾਰ ਕੁਲਜੀਤ ਸਿੰਘ, ਇੱਧਰ ਬੈਠਾ ਹੈ ਬਾਈ ਹਰਪ੍ਰੀਤ ਸਿੰਘ ਤੇ ਨਾਲ ਵੀਰਾ ਬੈਠਾ ਹੈ ਪਵਨ। ਤੇ ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਆ, ਫਿਰ ਸਾਰੀ ਵੀਡੀਓ ਦੇਖਿਓ, ਵੀਡੀਓ ਦੇ ਵਿੱਚ ਤੁਹਾਨੂੰ ਆਨੰਦ ਆਉਣਾ ਹੈ, ਬਹੁਤ ਕਮਾਲ ਦੀਆਂ ਗੱਲਾਂ ਕਰਾਂਗੇ। ਪਹਿਲਾਂ ਸਵਾਗਤ ਕਰਦੇ ਆ, ਫਿਰ ਜਾਣਕਾਰੀ ਦਿੰਦੇ ਆ। ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕਾਇਮ ਹੋ ਜੀ?
ਵਧੀਆ ਜੀ, ਵਧੀਆ ਜੀ, ਜਮਾ ਓਕੇ ਹੈ ਜੀ।
ਚੜ੍ਹਦੀ ਕਲਾ? ਓਕੇ ਰਿਪੋਰਟਾਂ?
ਸਵਾਗਤ ਹੈ ਤੁਹਾਡਾ ਪਿੰਡ ਆਉਣ ਤੇ।
ਧੰਨਵਾਦ ਰਾਮ ਬਾਈ, ਬਹੁਤ ਬਹੁਤ ਮਿਹਰਬਾਨੀ। ਅੱਛਾ ਰਾਮ ਬਾਈ, ਪਹਿਲਾ ਸਵਾਲ ਉਹੀ ਹੈ ਜਿੱਦਾਂ ਮੈਂ ਭਰਾਵਾਂ ਨੂੰ ਸ਼ੁਰੂ ਚ ਵੀ ਦੱਸ ਕੇ ਹਟਿਆ, ਹੁਣ ਫੇਰ ਵੇਰਵਾ ਤੁਸੀਂ ਵੀ ਆਪਦੇ ਮੂੰਹੋਂ ਦੱਸੋ ਵੀ ਜਦੋਂ ਘੋੜਾ ਲਿਆਏ ਹੋ ਉਦੋਂ ਘੋੜੇ ਦੇ ਹਾਲਾਤ ਕੀ ਸੀ ਤੇ ਕੀ ਮਨ ਦੇ ਵਿੱਚ ਆਇਆ, ਜਾਂ ਉਦੋਂ ਘੋੜੇ ਨੇ ਕੁਝ ਦਿੱਖ ਦਿਖਾਈ ਸੀ ਵੀ ਯਾਰ ਮੈਂ ਮਿਹਨਤ ਕਰੂੰਗਾ ਤੇ ਇਹ ਘੋੜਾ ਕੁਝ ਨਾ ਕੁਝ ਬਣ ਸਕਦਾ ਹੈ?
ਉਹ ਤਾਂ ਇਹ ਦੇਖਦੇ ਬਲੱਡ ਦੇਖ ਹੀ ਜਾਂਦਾ, ਪ੍ਰਭਾਤ ਦਾ ਸੀਗਾ ਬੱਚਾ ਇਹ, ਤੇ ਜਮਾਂ ਜ਼ੀਰੋ ਲੈਵਲ ਤੋਂ ਮੈਂ ਸੋਚਿਆ ਵੀ ਇਹਨੂੰ ਯਾਰ ਸੇਵਾ ਕਰਨੀ ਆਪਾਂ ਤਾਂ, ਮੇਨ ਗੱਲ ਤਾਂ ਇਹ ਆ, ਠੀਕ ਹੈ। ਤੇ ਉਹ ਪ੍ਰਮਾਤਮਾ ਨੇ ਸੇਵਾ ਕਰਦੇ ਕਰਦੇ ਵੀ ਸੋਹਣਾ ਘੋੜਾ ਬਣਾਤਾ, ਵਧੀਆ ਤਿਆਰ ਹੋ ਗਿਆ।
ਨਹੀਂ ਉਦੋਂ ਕੋਈ ਨਾ ਕੋਈ ਇੱਕ ਤਾਂ ਤੁਹਾਨੂੰ ਪ੍ਰਭਾਤ ਦਾ ਪਤਾ ਲੱਗਿਆ ਵੀ ਯਾਰ ਲਾਈਨ ਚੰਗੀ ਹੈ, ਬ੍ਰਾਂਡਡ ਖੂਨ ਦਾ ਹਨਾ, ਇਹ ਮਹਿੰਗਾ ਖੂਨ ਹੈ।
ਲਾਈਨ ਚੰਗੀ ਆ, ਹਾਂਜੀ ਹਾਂਜੀ ਹਾਂਜੀ।
ਉਦੋਂ ਘੋੜੇ ਨੇ ਆਪਦਾ ਆਪ ਘੋੜੇ ਦੇ ਵਿੱਚ ਕੋਈ ਬਣਤਰਾਂ ਇਹੋ ਜਿਹੀਆਂ ਸੀ ਜਾਂ ਇਹਦਾ ਸੁਨੱਖਾਪਨ, ਕਿਉਂਕਿ ਉਦੋਂ ਹਾਲਾਤ ਹੀ ਬਹੁਤ ਮਾੜੇ ਸੀ ਬਾਈ।
ਉਦੋਂ ਤਾਂ ਜੀ ਇੰਨੀ ਉਮੀਦ ਹੈ ਨਹੀਂ ਸੀ ਜਿੰਨਾ ਕੁ ਹੋ ਗਿਆ ਕੰਮ।
ਹੂੰ।
ਹਾਂ, ਬਹੁਤ ਮਤਲਬ ਵਿਚਾਰਾ ਕਹਿ ਲਓ ਵੀ ਗੱਡੀ 'ਚ ਮੈਂ ਚੱਕ ਕੇ ਹੀ ਚੜਾਇਆ ਸੀ ਇਹਨੂੰ।
ਅੱਛਾ ਜੀ।
ਹਾਂ, ਤੁਰਿਆ ਨਹੀਂ ਜਾਂਦਾ ਸੀ ਤਾਂ। ਹਾਂ,
ਤੇ ਉਦੋਂ ਕਿੰਨੇ ਮਹੀਨਿਆਂ ਦਾ ਸੀ ਰਾਮ ਬਾਈ?
ਉਦੋਂ ਬਈ 8 ਕੁ ਮਹੀਨਿਆਂ ਦਾ ਸੀਗਾ ਇਹ। ਹਾਂ, ਹੁਣ ਇਹ 3.5 ਸਾਲ ਹੋ ਗਏ ਜੀ ਉਮਰ।
ਅੱਛਾ, ਤਾਂ ਹੁਣ ਕਿੰਨੀ ਉਮਰ ਹੋ ਗਈ? 3.5 ਸਾਲ ਹੋ ਗਿਆ।
ਹਾਂਜੀ।
ਤੇ ਇਹਦਾ ਬਾਪ ਤਾਂ ਆ ਗਿਆ ਪ੍ਰਭਾਤ, ਤੇ ਜੇ ਹੁਣ ਜਾਈਏ ਮਾਂ ਵਾਲੇ ਪਾਸੇ ਨੂੰ।
ਮਾਂ ਇਹਦੀ ਵੀਰ ਪਥੇੜੀ ਵਾਲੇ ਘੋੜੇ ਦੀ ਬੱਚੀ ਹੈ, ਤੇ ਤੂਫਾਨ ਸੰਗਰਿਆ ਦੀ ਜੇ ਗੱਲ ਕਰੀਏ ਉਹਦੀ ਸਕੀ ਭੈਣ ਆ ਪਿਓ ਵਾਲੇ ਪਾਸਿਓਂ।
ਅੱਛਾ। ਹੂੰ।
ਤੇ ਹੁਣ ਉਹ ਹੈਗੀ ਆ ਘੋੜੀ ਹਜੇ ਉੱਤਮ ਸਿੰਘ ਜੀ ਦੂਧਵਾ ਕੋਲੇ ਆ।
ਅੱਛਾ,
ਕਾਫੀ ਪੁਰਾਣੀ ਘੋੜੀ ਆ, 28-30 ਸਾਲਾਂ ਦੀ ਘੋੜੀ ਆ, ਚੰਗੀ ਘੋੜੀ ਆ।
ਉਹ ਕਹਿ ਦਈਏ ਵੀ ਚੰਗੀ ਘੋੜੀ ਹੈ, ਕਿਉਂਕਿ ਉੱਤਮ ਸਿੰਘ ਹੋਣੀ ਜਿਹੜੇ ਆ ਉਹ ਚੰਗੀਆਂ ਘੋੜੀਆਂ ਰੱਖਦੇ ਆ ਹਨਾ, ਬਰੀਡਰ ਘੋੜੀ ਕਹਿੰਦੇ
ਹਾਂ ਹਾਂ ਹਾਂਜੀ ਹਾਂਜੀ। ਹੁਣ ਹਾਂਜੀ, ਹੁਣ ਉਹਨਾਂ ਕੋਲੇ ਹੈਗੀ ਆ ਘੋੜੀ ਫਿਲਹਾਲ।
ਜੀ। ਤੁਸੀਂ ਦੇਖੀ ਹੈ ਘੋੜੀ ਉਹ?
ਨਹੀਂ, ਲਾਈਵ ਨਹੀਂ ਵੇਖੀ, ਦੂਰ ਸੀਗੀ।
ਹਾਂ। ਫੋਟੋ ਫਾਟੋ ਪਾਈ ਭਰਾਵਾਂ
ਵੈਸੇ ਆਪਾਂ ਹਾਂ, ਫੋਟੋਆਂ ਤੋਂ ਉਹਨਾਂ ਨਾਲ ਗੱਲ ਬਾਈ ਨਾਲ ਜਿਨ੍ਹਾਂ ਤੇ ਬਰੀਡ ਹੋਇਆ, ਪਾਲੀ ਜ਼ਿਲ੍ਹੇ 'ਚ ਬਰੀਡ ਹੋਇਆ, ਤੇ ਉੱਥੇ ਮੇਰੀ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਆ ਜਿਨ੍ਹਾਂ ਨੇ ਬਰੀਡ ਕਰਿਆ ਸੀਗਾ।
ਜੀ। ਜੀ। ਤੇ ਬਾਈ ਗੱਲ ਫੇਰ ਆ ਜਾਂਦੀ ਹੈ, ਹੁਣ ਉਮਰ ਤਾਂ ਇਹਦੀ ਹੋ ਗਈ ਕਿੰਨੀ?
3.5 ਸਾਲ।
3.5 ਸਾਲ।
ਹਾਂਜੀ।
ਤੇ ਹਾਈਟ ਇਸ ਟਾਈਮ ਤੇ?
ਹਾਈਟ 63 ਇੰਚ।
63 ਇੰਚ ਫੱਟੀ ਵਾਲੀ ਹੈ ਨਾ
ਹਾਂ, 63 ਇੰਚ ਫੱਟੀ ਵਾਲੀ ਹੈ, ਕਹਿਣ ਨੂੰ ਨਹੀਂ ਹੈਗੀ ਆ।
ਜੀ। ਤੇ ਇੱਕ ਗੱਲ ਹੋਰ ਹੈ ਬਾਈ, ਘੋੜੇ ਦੀ ਖੜਾਵਾ ਖੜੂਆ ਬੜਾ ਚੰਗਾ ਹੈ।
ਹਾਂ ਹਾਂ, ਬਸ ਉਹ ਅਗਰੈਸ਼ਨ ਹੀ ਇਹਦੇ ਚ ਹੈਗੇ ਆ ਬਸ।
ਹਾਂ, ਕਿਉਂਕਿ ਘੋੜਾ ਜਦੋਂ ਆਣ ਕੇ ਖੜਦਾ ਹੈ, ਜਦੋਂ ਤੁਰਦਾ ਉਦੋਂ ਹੋਰ ਕੁਝ ਵਿਖਾਉਂਦਾ ਹੈ, ਜਦੋਂ ਖੜਦਾ ਹੈ, ਖੜਨ ਦੇ ਵੀ ਇਹਦੇ ਕਈ ਘੋੜਿਆਂ ਦੇ ਨਾ ਇੱਕ ਹੀ, ਜਦੋਂ ਅਸੀਂ ਖੜਾਉਂਦੇ ਆ ਘੋੜੇ ਨੂੰ, ਉਹ ਇੱਕ ਦੋ ਚੀਜ਼ਾਂ ਜਾਂ ਤਿੰਨ ਚੀਜ਼ਾਂ ਹੀ ਦਿਖਾਉਂਦਾ।
ਹਾਂ, ਹੂੰ
ਜਦੋਂ ਇਹਦਾ ਡਿਫਰੈਂਟ ਤਰ੍ਹਾਂ ਜਦੋਂ ਖੜਦਾ, ਉਦੋਂ ਪਤਾ ਨਹੀਂ ਅਲੱਗ ਤਰ੍ਹਾਂ ਹੋਰ ਕੁਝ, ਕਦੇ ਛਾਤੀ ਚੌੜੀ ਹੋ ਜਾਂਦੀ ਹੈ, ਕਦੇ ਪੁੱਠੇ ਦਾ ਪ੍ਰਭਾਵ ਜਾਂ ਅਲਾਈਨਮੈਂਟ ਹੈ ਜਿਹੜੀ, ਉਹ ਗਰਦਨ ਜਿਹੜੀ ਬਿਊਟੀ ਹੈ ਹਨਾ, ਤੇ ਉਹ ਬੜੀ ਵਧੀਆ ਲੱਗੀ ਮੈਨੂੰ।
ਹਾਂ ਹਾਂ ਹਾਂ।
ਇਸ ਬਾਰੇ ਤੁਸੀਂ ਕੀ ਕਹਿੰਦੇ ਜੀ ਵੀ ਇਹ ਬਰੀਕੀਆਂ ਜਿਹੜੀਆਂ ਉਹ ਮਾਂ ਵਾਲੇ ਪਾਸਿਓਂ ਜ਼ਿਆਦੀਆਂ ਆਈਆਂ ਕਿ ਬਾਪ ਵਾਲੇ ਪਾਸਿਓਂ?
ਇਹ ਬਾਪ ਵਾਲੇ ਪਾਸਿਓਂ ਇਹਦੀਆਂ ਜ਼ਿਆਦੇ ਆ। ਕੁਛ ਜਿਹੜੀ ਇਹਦੀ ਮਾਂ ਦੀ ਲਾਈਨ ਹੈ, ਇਹ ਵੀ ਪੁਰਾਣੀ, ਜਿੱਥੋਂ ਅੱਜ ਲਾਈਨ ਸ਼ੁਰੂ ਹੋਈ ਹੈ ਤੂਫਾਨ ਦੀ, ਪਥੇੜੀ ਵਾਲੇ ਘੋੜੇ ਦੀ, ਪੁਰਾਣੀ ਘੋੜੀ ਦਾ ਬੱਚਾ, ਉਸ ਕਰਕੇ ਵੀ ਇਹਦੇ 'ਚ ਹੈ।
ਹੂੰ ਜੀ। ਤੂਫਾਨ ਲਾਈਨ ਵੀ ਮਜ਼ਬੂਤੀ ਮੰਨੀ ਜਾਂਦੀ ਹੈ ਹਨਾ ਜੀ।
ਹਾਂ ਹਾਂ,
ਅੱਛਾ ਬਾਈ ਅਰਜਨ, ਸਵਾਗਤ ਹੈ, ਸਤਿ ਸ਼੍ਰੀ ਅਕਾਲ। ਕਾਇਮ ਹੋ?
राम राम जी, बड़ा कैम है जी आप।
ਅੱਛਾ, ਹਿੰਦੀ 'ਚ ਗੱਲ ਕਰੋਗੇ? ਉਹ ਤਾਂ ਸਾਨੂੰ ਬਾਈ ਨੇ ਗੱਲਾਂ ਸੁਣਾਈਆਂ ਬਾਹਲੀਆਂ, ਹੁਣ ਬਾਈ ਦੇ ਅੱਖਾਂ 'ਚ ਪਾਣੀ ਆਇਆ ਖੜਾ ਬਾਈ, ਹੋਰ ਸੁਣਾ ਹੈਂ?
नहीं, ऐसी कोई बात नहीं है।
ਹੈਂ। ਹੋਰ ਸੁਣਾਓ ਬਾਈ ਦਾ ਘੋੜਾ ਫਿਰ ਕਿਵੇਂ ਲੱਗਦਾ? ਤੁਸੀਂ ਤਾਂ ਭਰਾ ਹੋ, ਭਰਾ ਦੇ ਨਾਲ ਕਹਿ ਦਈਏ ਪੰਜਾਬੀ 'ਚ ਵੀ ਸੱਜੀਆਂ ਖੱਬੀਆਂ ਬਾਹਾਂ ਬੈਠੀਆਂ ਅੱਜ ਹਨਾ।
बिल्कुल।
ਬਾਈ ਦੇ ਘੋੜੇ 'ਚ ਕੀ ਅਰਜਨ, ਕਿਉਂਕਿ ਬਾਈ ਦੇ ਕੋਲੇ ਵੀ ਬਹੁਤ ਚੰਗਾ ਸਟਾਲੀਅਨ ਹੈ ਬਾਈ, ਆਪਣੇ ਘੋੜੇ ਦਾ ਆਪਣਾ ਕਿਹੜੀ ਲਾਈਨ ਦਾ ਉਹ?
अपना जी मोती घोड़े का बच्चा है अपने पास।
ਅੱਛਾ
हाँ, शानदार का पोता है, राधे के नाम से, राधे पांच भी।
ਜੀ ਜੀ ਜੀ। ਤੇ ਹੁਣ ਮੰਨ ਲਓ ਬਾਈ ਵਾਲੇ ਘੋੜੇ ਦੇ ਵਿੱਚ ਕਿਹੜੀ ਅੱਖ ਨਾਲ ਦੇਖਦੇ ਹੋ ਬਾਈ ਵਾਲੇ ਘੋੜੇ ਨੂੰ?
तो इसका कलर है जो वो काफ़ी यूनिक है और इस कलर का अपने इस एरिया के अंदर भी घोड़ा नहीं है कोई एक।
ਹੂੰ ਹੂੰ ਹੂੰ
और सेकंड जो इसको अलग बनाता है अपने एरिया के अंदर, वो है इसकी खानदान।
ਹੂੰ
इसका खानदान है जो जैसे प्रभात का आ गया और डीएनए भी आपके सामने है, वेरीफाई हो चुका है ये।
ਜੀ ਜੀ।
तो बड़ा एक अच्छा कॉम्बिनेशन बैठता है सभी लाइन के घोड़ियों पे। इसके अलावा क्योंकि ये देवली लाइन से बिलोंग कर रहा है और अपने इस एरिया के अंदर देवली लाइन के कोई बच्चे है नहीं।
ਤੁਹਾਡੇ ਜੀ। ਹਾਂ, ਉਹੀ ਮੈਂ ਪੁੱਛਣ ਲੱਗਾ ਸੀ ਵੀ ਇੱਧਰ ਘੋੜੇ ਹੈਗੇ ਹੋਰ ਕਿ ਇਹੀ ਇਕੱਲਾ ਹੀ ਹੈ ਜੀ?
नहीं, देवली लाइन से तो मेरे दिमाग के हिसाब से तो है नहीं और ना।
ਦੇਵਲੀ ਵਾਲਾ ਇਕੱਲਾ ਹੀ ਹੈ, ਦੇਵਲੀ ਦਾ ਇਕੱਲਾ ਹੀ ਇਹ।
ਅੱਛਾ ਜੀ।
हाँ, जैसे प्रभात का डीएनए वेरीफाई है, प्रभात की लाइन से और कोई घोड़ा नहीं है इस एरिया में।
ਹੂੰ। ਅੱਛਾ, ਖੂਬਸੂਰਤੀ ਵਾਲੇ ਪਾਸੇ ਜਾਈਏ ਤਾਂ ਉਹ ਵੀ ਪ੍ਰਭਾਤ ਵਾਲੇ ਪਾਸੇ ਹੀ ਲੱਗਦਾ ਹੈ।
बहुत बिल्कुल अच्छा है। हाँ, प्रभात काफ़ी कुछ ये प्रभात पर जा रहा है।
ਮੈਨੂੰ ਤਾਂ ਇੱਕੋ ਜਿਹਾ ਹੀ ਲੱਗਾ ਯਾਰ ਕਿ ਪ੍ਰਭਾਤ ਨੂੰ ਕੱਢ ਲਈਏ ਹਨਾ, ਇਹਨੂੰ ਪਾ ਲਈਏ, ਇੱਕ ਜਿਹਾ ਹੀ ਲੱਗਾ ਕੰਮ।
बिल्कुल।
ਹਾਂ, ਪਟਾ ਉਹਦਾ ਥੋੜਾ ਜਿਹਾ ਚੌੜਾ ਹੈ।
अभी देखो प्रभात में इसमें डिफरेंट अभी आपको लगेगा, वो कारण है इसकी एज का।
ਹਾਂ, ਇਹ ਬੱਚਾ ਹੈ
अभी इसकी हाँ, अभी ये बच्चा है वो पूरा नर घोड़ा स्टार बन चुका है।
ਜੀ ਜੀ।
ਚਲੋ ਧੰਨਵਾਦ ਬਾਈ ਅਰਜਨ ਤੁਹਾਡਾ। ਤੇ ਅੱਛਾ ਬਾਈ ਕੁਲਜੀਤ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਕਾਇਮ ਹੋ?
ਹਾਂਜੀ, ਬਹੁਤ।
ਬਾਈ ਦੇ ਕੋਲ ਵੀ ਬੜੇ ਚੰਗੇ ਘੋੜੇ ਆ। ਬਾਈ ਹੁਣ ਤੁਹਾਡੇ ਵਿਚਾਰ ਵੀ ਸੁਣਾਂਗੇ। ਜਦੋਂ ਘੋੜੇ ਨੂੰ ਤੁਸੀਂ ਫੜਦੇ ਹੋ, ਜਦੋਂ ਰੋਕਦੇ ਹੋ, ਤੇ ਤੁਹਾਡੀ ਜਿਹੜੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਘੋੜੇ ਰੱਖਿਆ ਨੂੰ?
ਹਾਂਜੀ, ਮੈਨੂੰ ਤਾਂ ਹੋ ਗਏ 15-16 ਸਾਲ ਹੋ ਗਏ ਘੋੜੇ ਰੱਖਦਿਆਂ ਨੂੰ ਜੀ।
ਜੀ।
ਹਾਂਜੀ
ਤੇ ਬਾਈ ਪਹਿਲਾ ਘੋੜਾ ਤੁਹਾਡਾ ਇਹ?
ਹਾਂਜੀ, ਮੇਰਾ ਪਹਿਲਾ ਹੀ ਹੈ।
ਬਾਈ ਦਾ ਪਹਿਲਾ ਘੋੜਾ ਹੈ।
ਹਾਂਜੀ
ਜਾਂ ਬਾਈ ਨਾਲ ਆਉਂਦੇ ਹੋ ਜਾਂ ਭਰਾਵਾਂ ਨਾਲ, ਜਿੱਦਾਂ ਵੀਰੇ ਹੁਣੀ ਬੈਠੇ ਆ ਜਾਂ ਹੋਰ ਵੀ ਸੱਜਣ ਵੇਖਣ ਆਉਂਦੇ ਹੋਣਗੇ, ਜਾਂ ਤੁਸੀਂ ਵੇਖਦੇ ਹੋ ਤਾਂ ਤੁਹਾਡਾ ਨਜ਼ਰੀਆ ਕੀ ਕਹਿੰਦਾ?
ਹਾਂਜੀ। ਸਾਡਾ ਨਜ਼ਰੀਆ ਤਾਂ ਇਹੀ ਆ ਵੀ ਘੋੜਾ ਬਹੁਤ ਵਧੀਆ ਬਣੂਗਾ, ਬਹੁਤ ਇਸ ਰੰਗ ਦਾ ਘੋੜਾ ਹੈ ਨਹੀਂ ਸਾਡੇ ਏਰੀਏ ਦੇ ਵਿੱਚ ਜਿਹੜਾ।
ਅੱਛਾ, ਕਮੈਤ ਕਲਰ ਹੈ ਨਹੀਂ,
ਹਾਂ, ਰੰਗ ਜਿਹੜਾ ਇਹ ਕਮੈਤ ਨਾਲੋਂ ਵੀ ਅੱਡ ਡਿਫਰੈਂਟ ਕਲਰ ਜਿਹਾ ਪੈ ਜਾਂਦਾ ਇਹਦਾ, ਤੇਲੀਆ ਕਮੈਤ ਜਿਹਾ
तेलिया कमेत है ना।
ਡਾਰਕ ਕਲਰ ਆਪਾਂ ਕਹਿ ਸਕਦੇ ਜੀ।
ਡਾਰਕ। ਹਾਂ, ਬਾਕੀ ਲਾਈਨ ਵੀ ਚੰਗੀ ਆ ਇਹਦੀ, ਬਹੁਤ ਚੰਗੀ ਲਾਈਨ ਹੈ ਤੇ ਪੇ ਵਾਲੇ ਪਾਸਿਓਂ ਤਾਂ ਹੈਗੀ ਹੀ ਹੈ ਨਾ, ਉਸ ਕਾਰਨ ਹੀ ਇਹਦਾ ਬਹੁਤ ਫਰਕ ਪੈ ਜਾਂਦਾ ਜੀ।
ਹੂੰ ਹੂੰ
ਤੇ ਬਾਕੀ ਰਿਜ਼ਲਟ ਤੇ ਇਹਦੇ ਆਉਣਗੇ ਹੀ ਆਉਣਗੇ, ਪਤਾ ਹੀ ਆ ਤਾਂ ਬਲੱਡ ਦਾ ਤਾਂ ਫਰਕ ਪੈਂਦਾ ਹੀ ਹੈ।
ਜੀ ਜੀ, ਹਾਂ ਜੀ। ਅੱਛਾ, ਪਹਿਲਾਂ ਕਦੇ ਰਾਮ ਬਾਈ ਘੋੜੀਆਂ ਤੇ ਛੱਡਿਆ ਕਿ ਜਾਂ ਹੁਣ ਹੀ ਸ਼ੁਰੂ ਕਰਨਾ?
ਹਾਂ, ਨਹੀਂ ਛੱਡਿਆ ਜੀ, ਤਿੰਨ ਘੋੜੀਆਂ ਕਰਾਤੀਆਂ ਮੇਟ।
ਗੱਭਣ ਹੋ ਗਈਆਂ, ਚੈੱਕ ਪਾਸ?
ਹਾਂ, ਚੈੱਕ ਪਾਸ ਹੋ ਗਈਆਂ।
ਅੱਛਾ, ਕਿੰਨੋਂ ਕੁ ਤੱਕ, ਕਿੰਨੇ ਕੁ ਟਾਈਮ ਤੱਕ ਮੰਨ ਲਓ ਪਹਿਲਾ ਰਿਜ਼ਲਟ ਆ ਜੂ?
ਹਾਂ, ਲੱਗ ਜਾਣੇ ਜੀ ਹਜੇ 9-10 ਮਹੀਨੇ ਤਾਂ ਲੱਗ ਜਾਣੇ।
9-10 ਮਹੀਨੇ ਲੱਗ ਜਾਣਗੇ, ਹਜੇ ਹੁਣ ਹੀ ਮਲਾਈਆਂ
ਹਾਂ ਵੀ ਹੁਣੇ ਹੀ ਮਲਾਈਆਂ, ਮਹੀਨੇ ਮਹੀਨੇ ਦੀਆਂ ਹੀ ਮਤਲਬ ਹੋਈਆਂ।
ਜੀ। ਤੇ ਹੁਣ ਫਿਰ ਆਪਾਂ ਭਰਾਵਾਂ ਨੂੰ ਫੀਸ ਦਾ ਚਾਨਣਾ ਪਾ ਦਈਏ ਵੀ ਕੀ ਸੇਵਾ ਲਓਗੇ
ਫੀਸ ਤਾਂ ਵੀਰੇ ਆਪਾਂ 21,000 ਰੱਖੀ ਨਾਰਮਲੀ ਆ, ਬਾਕੀ ਚੱਕਰ ਕੋਈ ਨਹੀਂ, ਜਿਵੇਂ ਅਗਲਾ ਬੇਝਿਜਕ ਹੋ ਕੇ ਫੋਨ ਕਰ ਲੇ, ਕਰ ਲਾਂਗੇ, ਕੋਈ ਦਿੱਕਤ।
ਜੀ। ਜੀ ਲੈ ਵੀ ਸੱਜਣੋ, ਬਾਈ ਨੇ ਪਰਦਾ ਲਓ ਵੀ ਚੱਕਤਾ। ਬਾਈ ਨੇ ਫੀਸ ਸਿਰਫ 21,000 ਰੁਪਇਆ ਰੱਖੀ ਹੈ, ਉਹ ਵੀ ਤੁਹਾਨੂੰ ਝਿਜਕਣ ਦੀ ਲੋੜ ਨਹੀਂ ਯਾਰ। ਮੇਰੇ ਕਹਿਣ ਤੇ ਇੱਕ ਵਾਰੀ ਬਾਈ ਨੂੰ ਤੁਸੀਂ ਫੋਨ ਲਾ ਲਿਓ, ਕਰਨ ਵਾਲਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਹੈ, ਪਰ ਜਿੰਨਾ ਹੀ ਕਾ ਜੋਗੇ ਆਪਾਂ ਨੂੰ ਪ੍ਰਮਾਤਮਾ ਨੇ ਬਣਾਇਆ ਜਾਂ ਤੁਹਾਨੂੰ ਰੱਬ ਦੀਆਂ ਰੂਹਾਂ ਤੁਸੀਂ ਬੈਠੇ ਹੋ, ਤੇ ਆਪਾਂ ਨਾ ਯਾਰ ਭਰਾ ਨੂੰ ਸਪੋਰਟ, ਮੇਰਾ ਦਿਲੋਂ ਕਹਿਣਾ ਮੈਂ ਤੁਹਾਨੂੰ ਵੀ ਆਪਾਂ ਵੱਧ ਚੜ੍ਹ ਕੇ ਭਰਾ ਨੂੰ ਸਪੋਰਟ ਕਰਨੀ ਹੈ। ਪਹਿਲਾ ਹੀ ਵੀਰ ਦਾ ਸਾਨ ਘੋੜਾ, ਪਹਿਲੀ ਵਾਰੀ ਤੁਹਾਡੀ ਕਚਹਿਰੀ 'ਚ ਰੱਖਿਆ ਤੇ ਪਹਿਲੀ ਵੀਡੀਓ ਹੈ। ਤੇ ਹੁਣ ਤੁਸੀਂ ਜੇ ਕਿਤੇ ਸ਼ੇਅਰ ਵਾਲਾ ਬਟਨ ਨੱਪ ਕੇ ਬਾਈ ਨੂੰ ਸਪੋਰਟ ਕਰ ਦਿਓ, ਤੇ ਜੇ ਕਿਸੇ ਭਰਾ ਕੋਲੇ ਘੋੜੀਆਂ ਖੜੀਆਂ, ਇਹ ਵੀ ਨਹੀਂ ਹੈ ਕਿ ਲਾਈਨ ਕੋਈ ਮੰਨ ਲਓ 19 21 ਹੈ, ਲਾਈਨ ਵੀ ਟੌਪ ਦੀ ਹੈ, ਲੇਜਡ ਘੋੜੇ ਦਾ ਪੁੱਤ ਹੈ, ਡੀਐਨਏ ਵੈਰੀਫਿਕੇਸ਼ਨ ਹੈ, ਡੀਐਨਏ ਬਿਲਕੁਲ ਓਕੇ ਹੈ। ਉਹ ਤੁਹਾਨੂੰ ਆ ਤੀਜੀ ਵਾਰ ਦੂਜੀ ਵਾਰ ਮੈਂ ਦਿਖਾਤਾ। ਤੇ ਭਾਈ ਤੁਸੀਂ ਵੀਰ ਤੋਂ ਇਸ ਘੋੜੇ ਤੋਂ ਵੀ ਸਰਵਿਸ ਲੈਣੀ ਆਪਾਂ। ਅੱਛਾ ਵੀਰ, ਇੱਕ ਵਾਰੀ ਹੁਣ ਆਪਾਂ ਇੱਕ ਵਾਰੀ ਪ੍ਰੋਪਰ ਪਿੰਡ ਵੀ ਦੱਸ ਦਈਏ, ਜ਼ਿਲ੍ਹਾ ਵੀ ਦੱਸ ਦਈਏ ਤੇ ਆਪਣਾ ਘਰ ਫਾਰਮ ਕਿੱਥੇ ਕੁ ਪੈ ਜਾਂਦਾ ਇਹ ਵੀ ਦੱਸ ਦਈਏ।
ਇਹ ਆਪਣਾ ਪਿੰਡ 3C ਛੋਟੀ ਪੈਂਦਾ ਜੀ।
ਅੱਛਾ, 3C ਛੋਟੀ
ਹਾਂ, ਇੱਕ ਵੱਡੀ 3C ਹੈ, ਇਹ 3C ਛੋਟੀ ਹੈ।
ਜੀ
ਇਹ ਗੰਗਾ ਨਗਰ ਤੋਂ 9 ਕਿਲੋਮੀਟਰ ਪੈ ਜਾਂਦਾ ਜੀ ਆਪਣਾ ਲੋਕੇਸ਼ਨ।
ਜੀ।
ਹਾਂਜੀ,
ਅੱਛਾ, ਇੱਥੇ ਮੰਨ ਲਓ ਆਪਣਾ ਪਿੰਡ ਦੇ ਵਿੱਚ ਵਾਲੇ ਫਾਰਮ ਕਿੱਥੇ ਕਾ ਜੀ?
ਪਿੰਡ ਦੇ ਬਾਹਰ ਬਾਹਰ ਰੋਡ ਤੇ ਹੀ ਆਪਣੇ ਦੂਜੀ ਗਲੀ 'ਚ ਫਾਰਮ ਹੈ।
ਬਾਕੀ ਤੁਸੀਂ ਲੋਕੇਸ਼ਨ ਪਾ ਦੋਗੇ ਜੇ ਕੋਈ ਭਾਈ ਆਉਂਦਾ ਜੀ।
ਹਾਂ, ਲੋਕੇਸ਼ਨ ਪਾ ਦਾਂਗੇ ਜੇ ਕੋਈ ਹੁੰਦਾ ਤਾਂ, ਕੋਈ ਚੱਕਰ ਨਹੀਂ।
ਤਾਂ ਫੋਨ ਫਾਨ ਦਾ ਕੋਈ ਦਿੱਕਤ ਨਹੀਂ? ਫੋਨ ਤਾਂ ਜੇ ਚੱਕ ਲੈਂਦੇ ਉਹਦਾ।
ਨਾ ਨਾ, ਕੋਈ ਦਿੱਕਤ ਨਹੀਂ ਆਪਾਂ, ਹਾਂ ਚੱਕਦੇ ਆਪਾਂ ਹੁਣ।
ਤਾਂ ਹੁਣ ਇਸ ਟਾਈਮ ਮੈਨੂੰ ਡਾਈਟ ਦੀ ਥੋੜੀ ਗੱਲ ਕਰ ਲਈਏ। ਡਾਈਟ ਦੇ ਵਿੱਚ ਯਾਰ ਕੀ ਦਿੱਤਾ ਇਹੋ ਜਿਹਾ ਸਟਾਰਟਿੰਗ 'ਚ, ਸਟਾਰਟਿੰਗ ਤੋਂ ਲੈ ਕੇ ਹੀ ਦੱਸ ਦਿਓ।
ਡਾਈਟ ਤਾਂ ਇਹ ਬਾਈ ਯਾਰ ਵੈਸੇ ਨਾਰਮਲ ਹੀ ਰਹੀ ਆ, ਜੋ ਘੋੜਿਆਂ ਨੂੰ ਆਪਾਂ ਪਾਉਣੇ ਆ।
ਜੀ।
ਹਾਂ, ਦਾਣਾ ਫੱਕਾ ਜਿਹੜਾ ਡਾਕਟਰ ਸਾਹਿਬ ਨੇ ਦੱਸਿਆ, ਡਾਕਟਰ ਸੁਧੀਰ ਆ ਸਾਡੇ, ਬਹੁਤ ਚੰਗਾ ਆਉਂਦਾ।
ਜੀ।
ਉਹਨਾਂ ਨੇ ਗਾਈਡ ਕੀਤਾ, ਬਾਈ ਅਰਜਨ ਹੋਰਾਂ ਨੇ, ਹਰਪ੍ਰੀਤ ਹੋਰਾਂ ਨੇ, ਜਿਵੇਂ ਦੱਸੀ ਗਏ ਉਵੇਂ ਆਪਾਂ ਪਾਈ ਗਏ ਯਾਰ।
ਜੀ।
ਹਾਂ, ਨਾਰਮਲੀ ਡਾਈਟ ਤੇ ਆਪਣਾ ਕੋਈ, ਹਾਂ ਬਾਹਲਾ ਨਹੀਂ
ਮਤਲਬ ਨਾਰਮਲ ਹੀ ਹੈ ਕੋਈ ਹਨਾ ਜੀ। ਅੱਛਾ, ਹੁਣ ਤੁਸੀਂ ਡਾਕਟਰ ਸਾਹਿਬਾਨ ਦੀ ਗੱਲ ਕੀਤੀ ਹੈ, ਘੋੜੀ ਘਾੜੀ ਰੋਕਣ ਦਾ ਕੋਈ ਦਿੱਕਤ ਨਹੀਂ? ਕਈ ਵਾਰੀ ਭਾਈ ਕਹਿ ਦਿੰਦੇ ਆ ਵੀ ਜੇ ਮੰਨ ਲਓ ਪੰਜਾਬ ਚੋਂ ਆਉਣਾ ਹੈ ਜਾਂ ਦੂਰੋਂ ਆਉਣਾ ਤੇ ਬਾਈ ਕਹਿੰਦਾ ਵੀ ਯਾਰ ਅਸੀਂ ਤਾਂ ਚੈੱਕ ਪਾਸ ਕਰਾ ਕੇ ਲੈ ਜਾਂਗੇ।
ਨਾ, ਕੋਈ
ਉਹ ਆਪਣੇ ਕੋਲੇ ਖੁੱਲੀ ਜਗ੍ਹਾ ਹੈ ਨਾ?
ਕੋਈ ਡਿੱਕਾ ਨਹੀਂ। ਹਾਂ, ਕੋਈ ਡਿੱਕਾ ਨਹੀਂ, ਜਗ੍ਹਾ ਹੈਗੀ ਆ।
ਤੇ ਹੁਣ ਇਸ ਟਾਈਮ ਤੇ ਆਪਣੇ ਘਰ ਦੇ ਜਾਨਵਰ ਕਿੰਨੇ ਆ?
ਆਪਣੇ ਘਰ ਦੇ ਜਾਨਵਰ ਵੀਰੇ ਤਿੰਨ ਆ ਜੀ।
ਤਿੰਨ ਹੈ।
ਹਾਂਜੀ, ਇੱਕ ਬਛੇਰੀ ਆ ਆਪਣੇ ਕੋਲੇ, ਇੱਕ ਘੋੜੀ ਆ ਗੱਭਣ 10 ਮਹੀਨਿਆਂ ਦੀ।
ਉਹ ਵਛੇਰੇ ਕਿ ਵਛੇਰੀਆਂ ਜੀ? ਉਹ ਵਛੇਰੀ ਕਿਹੜੇ ਦੀ ਹੈ
ਬਛੇਰੀ ਆਪਣੇ ਸ਼ਾਹਪੀਨੀ ਘੋੜਾ ਹੈਗਾ ਇੱਕ ਸ਼ੇਰੂ, ਉਹਦੀ ਬੱਚੀ ਆ।
ਜੀ? ਜੀ।
ਹਾਂਜੀ।
ਲੈ ਵੀ ਅਰਜਨ, ਹੁਣ ਬੋਲਣੀ ਪੈਣੀ ਪੰਜਾਬੀ, ਹੁਣ ਪੰਜਾਬੀ ਮੈਸੇਜ ਤੂੰ ਦੇ। ਮੈਂ ਬਾਈ ਨੂੰ ਕਿਹਾ ਸੀਗਾ, ਮੈਂ ਕਿਹਾ ਬਾਈ ਤੈਨੂੰ ਮੈਂ ਕਿਤੇ ਨਾ ਕਿਤੇ ਡਾਊਂ, ਬਾਈ ਕਹਿੰਦਾ ਉਹ ਤਾਂ ਪੰਜਾਬੀ ਬਾਈ ਬਹੁਤ ਸੋਹਣੀ ਬੋਲਦਾ। ਸੋ ਬਾਈ ਨੇ ਕਹਿੰਦਾ ਵੀ ਮੈਂ ਥੋੜਾ ਜਿਹਾ ਵੀ ਮੈਨੂੰ ਹੈ ਵੀ ਮੈਂ ਅੜ ਨਾ ਜਾਵਾਂ ਕਿਤੇ, ਤੇ ਬਾਈ ਨੂੰ ਮੈਂ ਕਿਹਾ ਆਪਾਂ ਕਿਹੜਾ ਲਾਈਵ ਕਰਦੇ ਆ ਵੀ ਆਪਾਂ ਕੱਟ ਲਾਂਗੇ। ਹੁਣ ਬਾਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ ਦੇ ਪੰਜਾਬੀ ਚ।
ਮੈਸੇਜ ਤਾਂ ਆਹੀ ਹੈ ਜੀ, ਸਾਰੇ ਸੱਜਣ ਮਿੱਤਰ ਆਉਣ ਤੇ ਇੱਕ ਵਾਰੀ ਸਰਵਿਸ ਦਾ ਮੌਕਾ ਬਾਈ ਦੇ ਘੋੜੇ ਨੂੰ ਵੀ ਦੇਣ ਤੇ ਨਿਰਾਸ਼ ਨਹੀਂ ਹੋਵੋਗੇ ਤੁਸੀਂ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਿਲਕੁਲ।
ਤੇ ਗਾਂਹ ਅੱਗੇ ਜਾ ਕੇ ਭਾਈ ਚੰਗੇ ਬੱਚੇ ਜਦੋਂ ਮਾਰਕੀਟ ਚ ਆਉਣਗੇ ਨਾ, ਤੇ ਹੋ ਸਕਦਾ ਫਿਰ ਬਾਈ ਫੀਸ ਵੀ ਚੱਕ ਦੇ। ਤੇ ਇੰਨਾ ਹੈ ਵੀ ਹੁਣ ਸਿਰਫ 21,000 ਰੁਪਈਆ ਫੀਸ ਹੈ, ਉਹਦੇ 'ਚ ਵੀ ਕੋਈ ਪਾਬੰਦੀ ਨਹੀਂ ਵੀ ਬਾਈ ਨੇ 21 ਲੈਣਾ। ਤੁਸੀਂ ਬੇਚਿੰਤ ਹੋ ਕੇ ਫੋਨ ਲਾ ਲਿਓ ਤੇ ਭਾਈ ਸਰਵਿਸ ਹੁਣ ਲੈ ਲਓ, ਮੌਕਾ ਜੇ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਬਾਈ ਹੋਰ ਕਿਸੇ ਭਰਾ ਨੇ ਕੋਈ ਗੱਲ ਕਰਨੀ ਹੈ ਜੀ? ਹੋਰ ਕੋਈ ਰਾਮ ਰਹਿ ਗਈ ਹੋਵੇ ਗੱਲ ਮੇਰੇ ਤੋਂ ਪੁੱਛਣ ਖਣੋਂ ਦਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਭਾਈ ਵੀਡੀਓ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਸਾਨੂੰ ਸੋਹਣੇ ਸੋਹਣੇ ਕਮੈਂਟ ਜਿੱਦਾਂ ਤੁਸੀਂ ਕਰਦੇ ਹੁੰਦੇ ਹੋ, ਤੇ ਉਹਨਾਂ ਦੇ ਵਿੱਚ ਵੀ ਦੱਸ ਦਿਓ ਵੀ ਭਾਈ ਬਾਈ ਦਾ ਘੋੜਾ ਕਿਵੇਂ ਲੱਗਾ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਵੀਰ ਅਰਜਨ ਨੇ ਗੱਲ ਕੀਤੀ ਹੈ, ਕੁਲਜੀਤ ਨੇ ਗੱਲ ਕੀਤੀ ਹੈ, ਵੀਰੇ ਰਾਮ ਨੇ ਗੱਲ ਕੀਤੀ ਵੀ ਗੱਲਾਂ ਬਾਤਾਂ ਕਿਵੇਂ ਲੱਗੀਆਂ। ਤੇ ਬਹੁਤ ਹੀ ਜਲਦ ਇਦਾਂ ਦੇ ਨਗੀਨੇ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਜੀ ਸੰਧੂ ਦਦੇਹਰ ਵਾਲੇ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਾਈ ਜੀ ਸਾਰੇ ਭਰਾਵਾਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਓਕੇ ਸੱਜਣੋ, ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ, ਧੰਨਵਾਦ।